ਪਹਿਲਾਂ ਤਾਂ ਮੈਂ ਬਾਜਵੇ ਨੂੰ ਇਹ ਗੱਲ ਕਰੀ ਚਾਹੁੰਦਾ ਕਿ ਤੂੰ ਕਿਰਤੀਆਂ ਦਾ અપਮਾਨ ਕੀਤਾ ਕੰਮ ਕਰਨ ਵਾਲਿਆਂ ਦਾ અપਮਾਨ ਕੀਤਾ ਕਲਾਕਾਰਾਂ ਦਾ અપਮਾਨ ਕੀਤਾ ਬਾਜਵੇ ਨੂੰ ਮਤਲਬ ਇਹ ਗੱਲ ਕਰਦੇ ਸ਼ਰਮ ਆਉਣੀ ਚਾਹੀਦੀ ਵੀ ਕਿੱਦਾਂ ਦੀਆਂ ਗੱਲਾਂ ਕਰਦੇ ਹੋ ਕਦੀ کہہ ਦਿੰਦਾ ਮਟੀਰੀਅਲ ਕਿੱਦਾਂ ਦਾ ਮੈਂ ਬਾਜਵੇ ਨੂੰ ਚੈਲੰਜ ਕਰਨਾ ਚਾਹੁੰਦਾ ਕਿ ਤੂੰ ਪਹਿਲਾਂ ਆਪਣਾ ਮਟੀਰੀਅਲ ਦੱਸ ਕੇ ਦਾ ਕੀ ਤੇਰੀ ਆਪਣੀ نسل ਕਿਹੜੀ ਹੈ ਪਹਿਲਾਂ ਇਹ ਦੱਸ ਤੂੰ ਤੂੰ ਇੱਥੇ ਮਾਝੇ ਦਾ ਹੈ ਸਾਨੂੰ ਪਤਾ ਹੈ ਸਾਡਾ ਬੰਦਾ ਸਾਡਾ ਮੁੱਖ ਮੰਤਰੀ ਲੋਕਾਂ ਦੇ ਸਰ ਜ਼ਮੀਨਾ ਮਲ ਕੇ ਲੋਕਾਂ ਦੇ ਹੋਟਲ ਮਲ ਕੇ ਲੋਕਾਂ ਦੀਆਂ ਜਾਇਬਾਤਾਂ ਦੇ ਕਬਜ਼ਾ ਕਰਕੇ ਭਗਵੰਤ ਮਾਨ ਮੁਕਤੀ ਦੀ ਬਣਿਆ ਵੇਚੇ ਵੇਚ ਕੇ ਨਹੀਂ ਬਣਿਆ ਉਹ ਸਿਰਸਵ ਵੀ ਇੱਕ ਕਰਤ ਕਰਕੇ ਬਣਿਆ ਪਹਿਲਾਂ ਤਾਂ ਮੈਂ ਬਾਜਵੇਨੂ ਦੀ ਗੱਲ ਕਰੀ ਚਾਹੁੰਦਾ ਕਿ ਤੂੰ ਕਿਰਤੀਆਂ ਦਾ ਅਪਮਾਨ ਕੀਤਾ ਕੰਮ ਕਰਨ ਵਾਲਿਆਂ ਦਾ ਅਪਮਾਨ ਕੀਤਾ ਕਲਾਕਾਰਾਂ ਦਾ ਅਪਮਾਨ ਕੀਤਾ ਬਹੁਤ ਸਾਰੇ ਕਲਾਕਾਰ ਪੰਜਾਬ ਚ ਇਦਾਂ ਦੇ ਆਜ ਵੀ ਅਜਿਹੇ ਬਚਦੇ ਆਪਣੀ ਰੋਟੀ ਰੋਜੀ ਲਈ ਕੰਮ ਕਰਦੇ ਆ ਟਾਈਮ ਸੀ ਮਾਨ ਸਾਹਿਬ ਵੀ ਕਰਦੇ ਰਹੇ ਅਸੀਂ ਸਾਰੇ ਕਰਦੇ ਆ ਆਪਣੇ ਘਰਾਂ ਦਾ ਕੰਮ ਕਰਦੇ ਆ ਸੋ ਪਹਿਲਾਂ ਤਾਂ ਇਹਨੇ ਕੱਲ ਇਹ ਗੱਲ ਬਹੁਤ ਗਲਤ ਬੋਲੀ ਉਹ ਪੰਜਾਬ ਚ ਕਰੋੜਾ ਕਿਰਤੀ ਜਿਹੜੇ ਕੰਮ ਕਰਨ ਵਾਲੇ ਬੰਦੇ ਆ ਉਹਨਾਂ ਦੀ ਹਤਕੀ ਕੀ ਕੰਮ ਕਰਨ ਵਾਲਾ ਬੰਦਾ ਨਹੀਂ ਬਣ ਸਕਦਾ ਕੀ ਪੰਜਾਬ ਦਾ ਮੁੱਖ ਮੰਤਰੀ ਕੱਲੇ ਲਟੇਰਿਆਂ ਦਾ ਬਣ ਸਕਦਾ ਇਹਨਾਂ ਮੀਲਾਂ ਦੇ ਕੱਕੇ ਬਣ ਸਕਦੇ ਅਸੀਂ ਨਹੀਂ ਬਣ ਸਕਦੇ ਪੰਜਾਬ ਦੇ ਆਮ ਬੰਦੇ ਨਹੀਂ ਬਣ ਸਕਦੇ ਜਿਹੜਾ ਬੰਦਾ ਦਿਹਾੜੀ ਕਰਦਾ ਕੀ ਉਹ ਵੋਟਾਂ ਦੇ ਵਿੱਚ ਖੜਾ ਵੀ ਹੋ ਸਕਦਾ ਉਹ ਐਮਐਲਏ ਐਮਪੀ ਨਹੀਂ ਬਣ ਸਕਦਾ ਬਾਜਵੇ ਨੂੰ ਮਤਲਬ ਇਹ ਗੱਲ ਕਰਦੇ ਸ਼ਰਮ ਬੋਣੀ ਚਾਹੀਦੀ ਵੀ ਕਿੱਦਾਂ ਦੀਆਂ ਗੱਲਾਂ ਕਰਦੇ ਨੇ ਲੋ ਇਹ ਗੱਲ ਬਲੈ ਇੰਦੀ ਨੀਵੇਂ ਲੈਵਲ ਦੀ ਉਹਨੇ ਕੀਤੀ ਅੰਦਾ ਤੁਸੀਂ ਜਾਂ ਅੱਗੇ ਜਾ ਕੇ ਕੀ ਕਹਿੰਦਾ ਤਿੰਨ ਚਾਰ ਉਹਨਾ ਉਹ ਕਹਿ ਚੁੱਕਾ ਔਰ ਕਈ ਵਾਰ ਅਸੀਂ ਨਹੀਂ ਬੋਲਦੇ ਕਿੰਨੇ ਯਾਰ ਕੀ ਇਹਨਾਂ ਦਾ ਬੋਲਣਾ ਕਿਉਂਕਿ ਦਿਮਾਗੀ ਪਰੇਸ਼ਾਨ ਨੇ ਐਕਚੁਅਲੀ ਮੁੱਖ ਮੰਤਰੀ ਦੀ ਗੱਦੀ ਤੱਕ ਪਹੁੰਚ ਨਹੀਂ ਸਕਿਆ ਤਾਂ ਭਗਵੰਤ ਮਾਨ ਤਾਂ ਨਹੀਂ ਚੰਗਾ ਲੱਗਦਾ ਕੱਲ ਵੀ ਬੋਲਿਆ ਕਹਿੰਦਾ ਜੀ ਜੇ ਉਹ ਰੋहतक ਤੋਂ ਹਰਿਆਣੇ ਤੋਂ ਕਿਤੇ ਵੀ ਤੁਸੀਂ ਗਾਵਾਂਾਂ ਜਾਂ ਮੱਝਾਂ ਲੈ ਕੇ ਆਉਂਦੇ ਸੀ ਨਸਲਾ ਵੇਖ ਕੇ ਲਿਆਉਂਦੇ ਸੀਗੇ ਤੁਸੀਂ ਤੁਸੀਂ ਜਿਨ੍ਹਾਂ ਨੂੰ ਵੋਟਾਂ ਪਾਈਆਂ ਇਹਨਾਂ ਨੂੰ ਨਸਲਾਂ ਨਹੀਂ ਵੇਖੇ। ਕਦੀ ਗੱਲ ਦੰਦਾ ਮਟੀਰੀਅਲ ਕਿਦਾਂ ਦਾ? ਮੈਂ ਬਾਜਵੇ ਨੂੰ ਚੈਲੰਜ ਕਰਨਾ ਚਾਹੁੰਦਾ ਕਿ ਤੂੰ ਪਹਿਲਾਂ ਆਪਣਾ ਮਟੀਰੀਅਲ ਦੱਸ ਤੇਰਾ ਕੀ ਹੈ। ਤੇਰੀ ਆਪਣੀ ਨਸਲ ਕਿਹੜੀ ਹੈ ਪਹਿਲਾਂ ਇਹ ਦੱਸ ਤੂੰ ਇੱਥੇ ਮਾਝੇ ਦਾ ਹੈ ਸਾਨੂੰ ਪਤਾ ਹੈ। ਤੂੰ ਪਹਿਲਾਂ ਆਪਣੀ ਦੱਸ ਤੇਰੀ ਨਸਲ ਕੀ ਹੈ? ਇਹ ਜਿਹੜੇ ਬੰਦੇ ਮਾਨਸਰ ਦੇ ਨਾਲ 12 ਬੰਦੇ ਬਣੇ ਆ ਇਹ ਬੰਦੇ ਤਾਂ ਆਮ ਘਰਾਂ ਦੇ ਮੁੰਡੇ ਆ ਆਮ ਘਰਾਂ ਦੇ ਜੇਰਾ ਤੁਸੀਂ ਸਾਨੂੰ ਘੜੀ ਪਿੱਛੋਂ ਦੱਸਦੇ ਹੋ ਤੁਹਾਡਾ ਮਟੀਰੀਅਲ ਪਤਾ ਨਹੀਂ ਤੁਹਾਨੂੰ ਕੀ ਆ ਤੁਹਾਨੂੰ ਪਤਾ ਵੀ ਗਿਆ ਸਾਡੇ ਮੂੰਹੋਂ ਖਵਾਉਗੇ ਮੁਰਕੀਆਂ ਗੱਲਾਂ ਜੇ ਮੈਂ ਕਹਿਣਾ ਹਟੋਗੇ ਫਿਰ ਸਭ ਕੁਝ ਭੁੱਲੇ ਜੋ ਤੁਸੀਂ ਕੀ ਗੱਲ ਕੀਤਾ ਤੁਹਾਡੇ ਵੱਡੇ ਨੇ ਕੀ ਕੀਤਾ ਜੇ ਤੁਸੀਂ ਅੱਗੇ ਇਦਾਂ ਬੋਲੋਗੇ ਤੇ ਸਭ ਜੋ ਬੋਲੋਗੇ ਉਹ ਬਾਤ ਸੌਗਾ ਹੁੰਦਾ ਤਾਂ ਸਭ ਪਹਿਲਾਂ ਤੇ ਜੇ ਉਹ ਬੰਦਾ ਹੈ ਜੇ ਉਹ ਲੀਡਰ ਹੈ ਤੇ ਪਹਿਲਾਂ ਤੁਹਾਨੂੰ ਆਪਣਾ ਸਰ ਆਪਣੀ ਨਸਲ ਦੱਸੋ ਪਹਿਲੀ ਕਿਹੜੀ ਨਸਲ ਹੈ ਪਹਿਲਾਂ ਇਹ ਦੱਸੇ ਕਿ ਤੇਰੀ ਕਿਹੜੀ ਨਸਲ ਹੈ ਤੂੰ ਕਿਹੜੀ ਨਸਲ ਚੋਂ ਆ? ਆਪਣੀ ਨਸਲ ਕਲੀਅਰ ਕਰੇ ਕਿ ਤੇਰੀ ਨਸਲ ਕਿਹੜੀ ਆ ਯਾਰ? ਤੂੰ ਸਾਡੀ ਨਸਲ ਕਹਿੰਦਾ? ਤੇ ਮੈਂ ਹੀ ਦੱਸ ਦੇ ਜਗ ਦੇਖਣਾ ਪੈਂਦਾ ਤੈਨੂੰ ਦੱਸ ਦੇ ਕਿਹੜੀ ਨਸਲ ਹੈ ਸਾਡੀ। ਆ ਤੇ ਤੂੰ ਦੱਸ ਦੇ ਨਸਲ ਤੇਰੀ ਕਿਹੜੀ? ਤੇਰੀ ਨਸਲ ਜਾਣਦੇ ਸਾਰੇ ਲੋਕ। ਮਾਝੇ ਦੇ ਸਭ ਲੋਕ ਜਾਣਦੇ ਆ ਕਾਧੀਆਂ ਦੇ ਲੋਕ ਜਾਣਦੇ ਸਾਰੇ। ਤੁਸੀਂ ਲੋਕ ਜਾਂ ਚਾਰ ਪੈਸੇ ਆ ਗਏ ਤੁਹਾਡੇ ਕੋਲ ਤੁਸੀਂ ਜੋ ਮਰਜ਼ੀ ਕਹੋਗੇ ਗਰੀਬਾਂ ਦੇ ਪੁੱਤ। ਇਹ ਚੀਜ਼ਾਂ ਦੀ ਬਰਬਾਦ ਕਰਾਂਗੇ। ਤੁਸੀਂ ਲੁੱਟਾ ਖੋਹਾ ਕਿਤਿਆਂ ਤੁਸੀਂ ਕਿਹੜਾ ਕੰਮ ਕਰਦੇ ਹੋ ਦੱਸੋ ਤੁਸੀਂ ਚੰਡੀਗੜ੍ਹ ਦੇ ਵਿੱਚ ਇੱਧੇ-ਉੱਧੇ ਤੁਹਾਡੀਆਂ ਕੋਠੀਆਂ ਜਿਆਦਾ ਤੱਕ ਦੀ ਮਿਹਨਤ ਕੀਤੀ ਜੀ? ਭਗਵੰਤ ਮਾਨ ਨੇ 700 ਰੁਪਏ ਦਿਹਾੜੀ ਤੇ ਕੰਮ ਕੀਤਾ ਤੁਸੀਂ ਕਦੀ ਕੀਤਾ ਤੁਹਾਡਾ ਲੋਕਾਂ ਦੀ ਲੁੱਟ ਖੋਹ ਕਰਕੇ ਤੁਸੀਂ ਕਬਜ਼ੇ ਕਰ ਕਰਕੇ ਦੋ ਨੰਬਰ ਦਾ ਰਾਹ ਬਣਾਇਆ ਉਸ ਬੰਦੇ ਦੇ ਬਿਚਾਰਦੇ ਤੇ ਹੱਥ ਚੁੱਕਦੇ ਜਿਹੜਾ ਬੰਦਾ 700 ਰੁਪਏ ਦਿਹਾੜੀ ਕਰਕੇ ਆਪਣੇ ਪਿਤਾ ਮਾਸਟਰ ਹਿੰਦਰ ਸਿੰਘ ਦਾ ਨਾਮ ਚ ਰੋਸ਼ਨ ਕਰਦਾ ਰਿਹਾ ਫੋ ਮੈਂ ਬਾਦ ਵਿੱਚ ਕਹੂੰਗਾ ਕਿ ਸੱਤ ਸੰਭਲ ਕੇ ਸਭ ਕੋ ਜਾਣਦੇ ਆ ਜੇ ਹੁਣ ਬੋਲਣਗੇ ਇਦੋਂ ਸ਼ੁਰੂ ਹੋ ਜਾਊਗਾ ਇੱਕ ਇੱਕ ਬੰਦੇ ਦਾ ਦੱਸਾਂਗੇ ਵੀ ਇਹ ਕੀ ਆ ਤੇ ਕੀ ਨਹੀਂ ਗੇ ਸਾਡੇ ਸਾਡੀਆਂ ਨਸਾਂ ਦਾ ਦੱਸਿਆ ਆ ਇਹ ਨਾ ਨਾ ਸਾਨੂੰ ਦੱਸਾਂਗੇ ਤੇ ਜੇ ਬਾਜਰਾ ਦਾਮਿਆ ਤਾਂ ਆਪਣੀ ਨਸਲ ਦੱਸੇ 700 ਰੁਪਏ ભાੜੀ ਵਾਲਾ ਤੇ ਪਹਿਲੀ ਨਵੰਬਰ ਨੂੰ ਲੁਧਿਆਣੇ ਬੈਠਾ ਸੀ ਤੇ ਆਓ ਜਿੰਨੇ ਮੇਰੇ ਨਾਲ ਬਹਿਸ ਕਰਨੀ ਕਰੋ ਉਹੀ ਅਸਲ ਕਿਸਾਨ ਦਾ ਪੁੱਤ ਉਹੀ ਅਸਲੀ ਜੱਟ ਦਾ ਪੁੱਤ ਇਹਦੇ ਨਸਲਾਂ ਆਵੇ ਉੱਥੇ ਪਹੁੰਚੇ ਕਿਉਂ ਨਹੀਂ ਉਦੋਂ ਉਹ ਪਤਾ ਵੀ ਕਿਹੜੀ ਮਹਿਰ ਤੇ ਖਲੋਤਾ ਆ ਜਾ ਕੇ ਜੰਦਾ ਉੱਥੇ ਲੁਧਿਆਣੇ ਨੂੰ ਪਤਾ ਲੱਗਦਾ ਕਿ ਨਸਲ ਕਿਦੋਂ ਬੈਠਾ ਹੀ ਕੁਰਸੀ ਧਾ ਕੇ ਕੱਲਾ ਹੀ ਸਾਰੇ ਪੰਜਾਬ ਦੀ ਵਿਰੋਧੀ ਧਿਰ ਨੂੰ ਕਹ ਕੇ بیاਓ ਜਿੰਨੇ ਮੇਰੇ ਨਾਲ ਬਹਿਸ ਕਰਦੇ ਉਦੋਂ ਕਿੱਥੇ ਗਈ ਇਹ ਨਸਲ ਕਰੈਕਟਰ ਤੁਹਾਡਾ ਕੁਛ ਹੈ ਕਹੀ ਤੁਸੀਂ ਕੁਝ ਜਾਂਦੇ ਯਾਰ ਸਾਨੂੰ ਸਾਨੂੰ ਤੁਸੀਂ ਅੱਜ ਕਹਿੰਦੇ ਇਹ ਚੀਜ਼ ਬਿਲਕੁਲ ਬਕਵਾਸ ਦੀ ਕਹਿੰਦੇ ਤੇ ਸਾਡੇ ਮੁਖਵਤੀ ਬਾਰੇ ਕਹਿਣ ਤੇ ਸਾਡੇ ਬਾਰੇ ਕਹਿਣ ਅਸੀਂ ਇਹਨਾਂ ਨੂੰ ਪੁੱਛਦੇ ਕਿ ਤੁਹਾਡੀਆਂ ਨਸਲਾਂ ਕੀ ਆ ਦੱਸੋ ਜੀ ਕਿਹੜਾ ਮਟੀਰੀਅਲ ਦਾ ਬਾਦਸ਼ਾਹ ਸਾਡਾ ਉਹ ਦੱਸੋ ਤੁਸੀਂ ਕਿਹੜਾ ਮਟੀਰੀਅਲ ਹੈ ਨਹੀਂ ਤਾਂ ਅਸੀਂ ਦੱਸਾਂਗੇ ਮੁਰਗੇ ਵੀ ਤੁਹਾਡਾ ਕੀ ਮਟੀਰੀਅਲ ਹੈ ਤੁਹਾਡਾ ਅਸੀਂ ਦੱਸਾਂਗੇ ਤੁਸੀਂ ਕਿਹੜੇ ਮਟੀਰੀਅਲ ਦੇ ਬਣੇ ਹੋ ਤੁਸੀਂ ਮਖੌਲ ਫੜਿਆ ਸਾਡੂੰ ਸੁਧਾਰਨ ਕਹਦੇ ਬੰਦੇ ਉਹਨਾਂ ਨੂੰ ਇੱਦਾਂ ਬੋਲਦੇ